ਕਰਨਾ ਹੋਵੇ ਕਿਸੇ ਨੂੰ ਤੇ ਫਿਰ ਕੋਚ ਤੂੰ ਕਰਨਾ ਹੈ।
ਉਹ ਨਾ ਹੀ ਕੋਠੀ ਮੰਗਾਂ ਕਾਰ, ਨਾ ਕੋਈ ਵੱਡਾ ਕਾਰੋਬਾਰ, ਵੱਡਿਆਂ ਦਾ ਸਤਿਕਾਰ ਕਰਾਂ, ਛੋਟਿਆਂ ਨੂੰ ਪਿਆਰ। ਉਹ ਬਾਕੀ ਖਾਬਾਂ ਵਾਲੇ ਹਾਰ ਮੈਂ ਪਰੋਈ ਜਾਣੇ ਆ। ਇੱਕੋ ਚੀਜ਼ ਮੰਗਾਂ ਰੱਬਾ ਤੰਦਰੁਸਤੀ, ਬਾਕੀ ਕੰਮ ਹੌਲੀ ਹੌਲੀ ਹੋਈ ਜਾਣੇ ਆ। ਇੱਕੋ ਚੀਜ਼ ਮੰਗਾਂ ਰੱਬਾ ਤੰਦਰੁਸਤੀ, ਬਾਕੀ ਕੰਮ ਹੌਲੀ ਹੌਲੀ ਹੋਈ ਜਾਣੇ ਆ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਘਰ ਪਹੁੰਚੇ ਆ ਬਹੁਤ ਹੀ ਪਿਆਰੇ ਰਾਈਟਰ ਹਰਦੀਪ ਦਕੋਹਾ ਸਾਹਿਬ ਤੇ ਨਾਲ ਉਹਨਾਂ ਦੇ ਪਹੁੰਚੇ ਨੇ ਦਵਿੰਦਰ ਸਿੰਘ ਬਾਗੇ, ਜਿਨ੍ਹਾਂ ਦਾ ਬੜਾ ਹੀ ਪਿਆਰਾ ਸ਼ਬਦ ਧਾਰਮਿਕ ਚੱਲ ਰਿਹਾ ਆਰ ਜੈਜ਼ ਅਫੀਸ਼ੀਅਲ ਚੈਨਲ ਤੇ, ਚੱਲਦੇ ਚੁਪਹਿਰੇ ਬਾਪੂ ਦੀਪ ਸਿੰਘ ਦੇ, ਤੇ ਜਿਸ ਨੂੰ ਲਿਖਿਆ ਹਰਦੀਪ ਸਿੰਘ ਪਿੰਡ ਦਕੋਹਾ ਤੇ ਮਿਊਜ਼ਿਕ ਕੀਤਾ ਆਰ ਜੈਜ਼ ਭਾਜੀ ਨੇ। ਤੇ ਅੱਜ ਮੇਰੇ ਭਰਾ ਮੇਰੇ ਘਰ ਆਏ ਆ ਮੈਨੂੰ ਮਿਲਣ। ਤੇ ਪਹਿਲਾਂ ਦਵਿੰਦਰ ਸਿੰਘ ਜੀ, ਆਪਣਾ ਜਿਹੜਾ ਸ਼ਬਦ ਚੱਲ ਰਿਹਾ ਚੁਪਹਿਰੇ Song YouTube ਤੇ, ਆਉਣ ਦਿਓ।
ਹਾਂਜੀ, ਹਫ਼ਤੇ 'ਚ ਹੁੰਦੇ 7 ਦਿਨ ਜੀ, ਦਿਨ ਐਤਵਾਰ ਵਾਲਾ ਹਰ ਕੋਈ ਵਿਚਾਰਦਾ।
ਚੱਲਦੇ ਚੁਪਹਿਰੇ ਬਾਬਾ ਦੀਪ ਸਿੰਘ ਦੇ, ਸੰਗਤਾਂ ਦਾ ਇਕੱਠ ਆਉਂਦਾ ਠਾਠਾਂ ਮਾਰਦਾ। ਚੱਲਦੇ ਚੁਪਹਿਰੇ ਬਾਪੂ ਖੰਡੇ ਵਾਲੇ ਦੇ, ਸੰਗਤਾਂ ਦਾ ਇਕੱਠ ਆਉਂਦਾ ਠਾਠਾਂ ਮਾਰਦਾ।
ਉਹ ਰੱਖੀ ਹਰਦੀਪ ਨੇ ਵੀ ਆਸ ਨਹੀਂ ਉਹ ਟੁੱਟੀ,
ਉਹ ਤਾਈਓ ਸੰਡੇ ਵਾਲੇ ਦਿਨ ਮਾਰਦਾ ਏ ਛੁੱਟੀ।
ਚੜ੍ਹ ਆਉਂਦਾ ਏ ਦਕੋਹੇ ਪਿੰਡੋਂ ਬੱਸ ਤੇ, ਆਉਂਦਾ ਏ ਦਕੋਹੇ
ਪਿੰਡੋਂ ਬੱਸ ਤੇ।
ਉਹ ਚੜ੍ਹ ਆਉਂਦਾ ਏ ਦਕੋਹੇ ਪਿੰਡੋਂ ਬੱਸ ਤੇ, ਰੱਖਿਆ ਭਰੋਸਾ ਸਿਦਕੋਂ ਨਾ ਹਾਰਦਾ।
ਓਏ।
ਓ ਚੱਲਦੇ ਚੁਪਹਿਰੇ ਬਾਬਾ ਦੀਪ ਸਿੰਘ ਦੇ, ਸੰਗਤਾਂ ਦਾ ਇਕੱਠ ਆਉਂਦਾ ਠਾਠਾਂ ਮਾਰਦਾ। ਚੱਲਦੇ ਚੁਪਹਿਰੇ ਬਾਪੂ ਖੰਡੇ ਵਾਲੇ ਦੇ, ਸੰਗਤਾਂ ਦਾ ਇਕੱਠ ਆਉਂਦਾ ਠਾਠਾਂ ਮਾਰਦਾ। ਬਹੁਤ ਹੀ ਪਿਆਰੇ ਰਾਈਟਰ ਆ ਭਾਜੀ। ਤੇ ਇੱਕ ਹੋਰ ਵੀ ਇਹਨਾਂ ਦਾ ਧਾਰਮਿਕ ਸ਼ਬਦ ਲਿਖਿਆ ਸਰਹੰਦ, ਉਹ ਵੀ ਤੁਹਾਨੂੰ ਸਥਾਈ ਅੰਤਰਾ ਸੁਣਾਵਾਂਗੇ। ਉਹਦਾ ਮਿਊਜ਼ਿਕ ਸਾਰਾ ਕੁਝ ਰੈਡੀ ਆ ਤੇ ਉਹ 1 ਮਹੀਨੇ ਤੱਕ ਤੁਹਾਨੂੰ ਸੁਣਨ ਲਈ ਮਿਲੂਗਾ। ਸ਼ਹੀਦੀ ਦਿਹਾੜਿਆਂ 'ਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਮੱਦੇਨਜ਼ਰ ਰੱਖ ਕੇ ਸ਼ਬਦ ਬਣਾਇਆ ਗਿਆ ਤੇ ਸੁਣਾਉਂਦੇ ਆ ਤੁਹਾਨੂੰ ਸਥਾਈ ਅੰਤਰਾ।
ਓਏ ਆਜੋ ਜਿੰਨੇ ਜਾਣਾ ਸਰਹੰਦ ਸੰਗਤੇ, ਓ ਵੇਖ ਲਿਓ ਨਾਲੇ ਖੂਨੀ ਕੰਧ ਸੰਗਤੇ। ਆਜੋ ਜਿੰਨੇ ਜਾਣਾ ਸਰਹੰਦ ਸੰਗਤੇ, ਵੇਖ ਲਿਓ ਨਾਲੇ ਖੂਨੀ ਕੰਧ ਸੰਗਤੇ। ਜਿੱਥੇ ਚਿਣੇ ਗਏ ਲਾਲ, ਉਹ ਜਿਹੜੀ ਸਿੱਖੀ ਦੀ ਮਿਸਾਲ, ਉਹ ਬੜਾ ਔਖਾ ਸਿੱਖੀ ਦਾ ਸੀ ਪੰਧ ਸੰਗਤੇ। ਆਜੋ ਜਿੰਨੇ ਜਾਣਾ ਸਰਹੰਦ ਸੰਗਤੇ, ਉਹ ਵੇਖ ਲਿਓ ਨਾਲੇ ਖੂਨੀ ਕੰਧ ਸੰਗਤੇ। ਓ ਇਹ ਗੱਲ ਸੋਚਦਾ ਏ ਬੈਠਾ ਹਰਦੀਪ,
ਜਦੋਂ ਪਿੰਡ ਪੈਂਦੀ ਅੱਧ ਕੋਹੇ ਵਿੱਚ ਸੀਤ।
ਇਹ ਗੱਲ ਸੋਚਦਾ ਏ ਬੈਠਾ ਹਰਦੀਪ, ਜਦੋਂ ਪਿੰਡ ਪੈਂਦੀ ਅੱਧ ਕੋਹੇ ਵਿੱਚ ਸੀਤ। ਉਹ ਬੜੇ ਹੌਸਲੇ ਸੀ ਵੱਡੇ, ਝੰਡੇ ਸਿੱਖੀ ਵਾਲੇ ਗੱਡੇ, ਬੜੇ ਹੌਸਲੇ ਸੀ ਵੱਡੇ, ਜੈਕਾਰੇ ਉਹਨਾਂ ਛੱਡੇ, ਬਾਜਾਂ ਵਾਲੇ ਦੇ ਸੀ ਫਰਜ਼ੰਦ ਸੰਗਤੇ। ਆਜੋ ਜਿੰਨੇ ਜਾਣਾ ਸਰਹੰਦ ਸੰਗਤੇ, ਵੇਖ ਲਿਓ ਨਾਲੇ ਖੂਨੀ ਕੰਧ ਸੰਗਤੇ। ਸੋ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ YouTube ਤੇ ਜਾ ਕੇ ਚੱਲਦੇ ਚੁਪਹਿਰੇ Song ਵੀ ਜ਼ਰੂਰ ਸੁਣਨਾ। ਇਸ ਤੋਂ ਬਾਅਦ ਤੰਦਰੁਸਤੀ ਵੀ ਗਾਣਾ ਆ ਰਿਹਾ, ਜਿਹੜਾ ਤੁਹਾਨੂੰ ਸ਼ੁਰੂ ਵਿੱਚ ਮੈਂ ਸੁਣਾਤਾ ਜੀ। ਤੇ YouTube ਤੇ ਤੁਸੀਂ ਸਰਚ ਕਰਨੀ
ਦਵਿੰਦਰ ਬਾਗੇ ਅਫੀਸ਼ੀਅਲ ਚੈਨਲ ਸਰਚ ਕਰਨਾ ਤੇ ਉੱਤੇ ਤੁਹਾਨੂੰ ਚੱਲਦੇ ਚੁਪਹਿਰੇ Song ਸੁਣਨ ਨੂੰ ਮਿਲ ਜੇਗਾ। ਹਾਂਜੀ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਹੋ।